ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ। ਅੱਜ ਆਪਾਂ ਦੋ ਮੁੱਦਿਆਂ ਤੇ ਗੱਲਬਾਤ ਕਰਦੇ ਹਾਂ। ਹੁਣੇ ਵਿੱਚ ਆਈ ਜਿਹੜੀ ਅਜੇ ਰਿਲੀਜ਼ ਹੋਣੀ ਆ ਸੱਤ ਫਰਵਰੀ ਨੂੰ, ਜਿਹੜੀ ਕਿ ਵਿਦੇਸ਼ਾਂ ਦੇ ਵਿੱਚ ਤਾਂ ਰਿਲੀਜ਼ ਹੋ ਰਹੀ ਆ, ਭਾਈ ਜਸਵੰਤ ਸਿੰਘ ਖਾਲੜਾ ਤੇ ਬਣੀ ਮੂਵੀ ਜੋ ਦਲਜੀਤ ਦੋਸਾਂਝ ਨੇ ਬਣਾਈ ਆ। ਦੂਸਰੇ ਪਾਸੇ ਐਮਰਜੈਂਸੀ ਮੂਵੀ ਆ ਜਿਹੜੀ ਕਿ ਕੰਗਣਾ ਰਣੌਤ ਨੇ ਜਿਹੜੀ ਬਣਾਈ ਆ, ਉਹ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਰਿਲੀਜ਼ ਹੋ ਸਕਦੀ ਆ ਤੇ ਪਰ ਜਿਹੜੀ ਦਲਜੀਤ ਦੀ ਆ ਵੀਡੀਓ ਮੂਵੀ ਜਿਹੜੀ ਜਸਵੰਤ ਸਿੰਘ ਖਾਲੜਾ ਕਿ ਜਿਹੜੀ ਇੱਕ ਸੌ ਵੀਹ ਕੱਟਾਂ ਤੋਂ ਬਾਅਦ ਵੀ ਜਿਹੜੀ ਭਾਰਤ ਦੇ ਵਿੱਚ ਬੈਨ ਕਰ ਦਿੱਤੀ ਆ, ਇਹਦੇ ਆਪਾਂ ਅੱਜ ਗੱਲਬਾਤ ਕਰਦੇ ਹਾਂ ਕਿ ਕੀ ਕਾਰਨ ਆ, ਕੀ ਰੀਜਨ ਆ ਇਹਨਾਂ ਦੇ ਪਿੱਛੇ। ਇਹ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਜਲਦੀ ਜਲਦੀ ਨੂੰ ਸ਼ੇਅਰ ਕਰ ਦੇਣਾ ਤੇ ਜ਼ਰੂਰ ਵੀਡੀਓ ਸੁਣਨਾ। ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਦਲਜੀਤ ਦੋਸਾਂਝ ਦੀ ਜਿਹੜੀ ਮੂਵੀ ਆਉਣੀ ਆ ਸੱਤ ਫਰਵਰੀ ਨੂੰ, ਉਹਦਾ ਇੱਕ ਟ੍ਰੇਲਰ ਰਿਲੀਜ਼ ਹੋਇਆ ਸੀ ਸਤਾਰਾਂ ਜਨਵਰੀ ਨੂੰ। ਉਹਦੇ ਵਿੱਚ ਵਿਖਾਇਆ ਗਿਆ ਸੀ ਕਿ ਭਾਈ ਜਸਵੰਤ ਸਿੰਘ ਖਾਲੜੇ ਨੂੰ ਕਿਉਂ ਚੁੱਕ ਕੇ ਮਾਰਿਆ, ਕਿਉਂਕਿ ਉਹਨਾਂ ਨੇ ਪੱਚੀ ਹਜ਼ਾਰ ਲਾਸ਼ਾਂ ਦੀ ਸ਼ਨਾਖਤ ਕੀਤੀ ਸੀ, ਜਿਹੜੇ ਕਿ ਝੂਠੇ ਪੁਲਿਸ ਮੁਕਾਬਲਾ ਬਣਾ ਕੇ ਜਿਹੜਾ ਸਾੜ ਦਿੱਤਾ ਸੀ ਅਣਪਛਾਤੀਆਂ ਲਾਸ਼ਾਂ ਕਹਿ ਕੇ। ਉਹਨਾਂ ਦਾ ਸਾਰਾ ਡਾਟਾ ਜਿਹੜਾ ਭਾਈ ਜਸਵੰਤ ਸਿੰਘ ਖਾਲੜੇ ਨੇ ਇਕੱਠਾ ਕੀਤਾ। ਥਾਂ ਥਾਂ ਗਏ, ਮਿਊਨਿਸਪਲ ਕਮੇਟੀ 'ਚ ਗਏ, ਕਿੱਥੋਂ ਲੱਕੜਾਂ ਆਈਆਂ, ਕਿੰਨੀਆਂ ਕੁਆਟਰ ਲੱਕੜਾਂ ਆਈਆਂ, ਕਿੰਨੇ ਨੌਜਵਾਨ, ਕਿੰਨੇ ਬਜ਼ੁਰਗ, ਕਿੰਨੀਆਂ ਜਿਹੜੀਆਂ ਉੱਥੇ ਮਾਵਾਂ ਸਾਡੀਆਂ, ਕਿੰਨੀਆਂ ਭੈਣਾਂ, ਕਿੰਨੇ ਨੌਜਵਾਨ, ਇਹ ਸਾਰਿਆਂ ਨੂੰ ਵੇਖ ਕੇ ਜਿਹੜਾ ਕਿ ਦਲਜੀਤ ਦੋਸਾਂਝ ਨੇ ਜਿਹੜੀ ਇਹ ਫਿਲਮ ਤਿਆਰ ਕੀਤੀ ਆ ਕਿ ਭਾਈ ਜਸਵੰਤ ਸਿੰਘ ਖਾਲੜਾ ਨੇ ਇਹ ਸਾਰਾ ਡਾਟਾ ਇਕੱਠਾ ਕੀਤਾ। ਇਕੱਠਾ ਕਰਨ ਤੋਂ ਬਾਅਦ ਜਦੋਂ ਜਸਵੰਤ ਸਿੰਘ ਖਾਲੜਾ ਨੇ ਪੱਚੀ ਹਜ਼ਾਰ ਜਿਹੜੀ ਆ ਲਾਸ਼ ਜਿਹੜੀ ਸ਼ਨਾਖਤ ਕੀਤੀ ਆ ਲਾਸ਼ਾਂ ਦੀ, ਜਿਹੜੀ ਲਾਵਾਰਸ ਕਹਿ ਕੇ ਸਾੜ ਦਿੱਤੀਆਂ ਕਿ ਇਹਨਾਂ ਦਾ ਕੋਈ ਲਾਵਾਰਸ ਹੀ ਨਹੀਂ, ਪਰ ਜਿਹੜੀਆਂ ਉਹ ਸਾਰੀਆਂ ਲਾਸ਼ਾਂ ਸੀ ਜਿਹੜੀਆਂ ਉਹ ਸਿੱਖ ਨੌਜਵਾਨਾਂ ਦੇ ਦੀਆਂ ਸੀ, ਜਿਹੜੀਆਂ ਚੁੱਕੀਆਂ ਹੋਈਆਂ ਸੀ ਘਰਾਂ ਦੇ ਵਿੱਚੋਂ ਨੌਜਵਾਨ, ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ, ਉਹ ਜਿਹੜੇ ਇੱਕ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਜਿਹੜੇ ਆ ਉਹ ਲਾਸ਼ਾਂ ਸਾੜ ਦਿੱਤੀਆਂ ਸਨ। ਤੇ ਉਹਦਾ ਜਦੋਂ ਟ੍ਰੇਲਰ ਰਿਲੀਜ਼ ਹੁੰਦਾਗਾ ਤੇ ਭਾਰਤ ਦੇ ਵਿੱਚ ਜਿਹੜਾ ਟ੍ਰੇਲਰ ਆ ਉਹ ਵੀ YouTube ਤੋਂ ਹਟਾ ਦਿੱਤਾ ਗਿਆਗਾ। ਅੱਗੇ ਤੁਹਾਨੂੰ ਦੱਸਦੇ ਆ, ਫਿਰ ਆਪਾਂ ਤੁਹਾਡੇ ਨਾਲ ਚੰਗੀ ਤਰ੍ਹਾਂ ਗੱਲਬਾਤ ਕਰਦੇ ਆ ਤੇ ਨਾਲ ਤੁਸੀਂ ਕਮੈਂਟ ਵੀ ਕਰੀ ਜਾਇਓ।
ਜਦੋਂ ਪੱਚੀ ਹਜ਼ਾਰ ਲਾਸ਼ ਦੀ ਸ਼ਨਾਖਤ ਹੋ ਗਈ, ਉਹਦੇ ਵਿੱਚ ਬੜੇ ਬੜੇ ਪੁਲਿਸ ਅਫਸਰ, ਬੜੇ ਬੜੇ ਐਮ ਐਲ ਏ, ਐਮ ਪੀ, ਜਾਣੀ ਕਿ ਮੁੱਖ ਮੰਤਰੀ ਤੱਕ ਜਿਹੜੇ ਕਿ ਘਿਰਦੇ ਸੀ ਕਿ ਜਿਨ੍ਹਾਂ ਨੇ ਆਰਡਰ ਦਿੱਤਾ ਸੀ ਕਿ ਇਹਨਾਂ ਨੂੰ ਝੂਠੇ ਪੁਲਿਸ ਮੁਕਾਬਲੇ ਕਿ ਫੜ ਫੜ ਕੇ ਜਿਹੜਾ ਮਾਰ ਕੇ ਇਹਨਾਂ ਨੂੰ ਜਲਾ ਦਿੱਤਾ ਜਾਵੇ। ਜਿਹੜਾ ਉਹ ਸਾਰੀ ਕਹਾਣੀ ਆ, ਉਹ ਦਿਲਜੀਤ ਦੋਸਾਂਝ ਨੇ ਜਿਹੜੀ ਮੂਵੀ ਆ ਪੰਜਾਬ ਪਚਾਨਵੇਂ ਦੇ ਵਿੱਚ ਸਾਰਾ ਡਾਟਾ ਜਿਹੜਾ ਉਹਨਾਂ ਨੇ ਉਹਦੇ ਰਿਲੀਜ਼ ਕੀਤਾ ਸੀ, ਸਾਰਾ ਕੁਝ ਜਾਣੀ ਕਿ ਸੱਚ ਵਿਖਾਇਆ ਸੀ ਕਿ ਕਿਉਂ ਨੌਜਵਾਨਾਂ ਨੇ ਜਿਹੜਾ ਇੱਕ ਸੰਘਰਸ਼ ਵਿੱਢਿਆ ਜਿਹੜਾ ਕਿ ਪਚਾਨਵੇਂ ਤੱਕ ਚੱਲਿਆ, ਨੱਬੇ ਤੋਂ ਬਾਨਵੇਂ ਦਹਾਕੇ ਦੇ ਵਿੱਚ ਸਾਡੇ ਨਾਲ ਚੁਰਾਸੀ ਦੇ ਵਿੱਚ ਕੀ ਹੋਇਆ, ਉਸ ਤੋਂ ਬਾਅਦ ਜਿਹੜਾ ਕਿ ਕਤਲੇਆਮ ਹੁੰਦਾ ਗਾ ਦਿੱਲੀ ਦੇ ਵਿੱਚ ਉੱਨੀ ਸੌ ਚੁਰਾਸੀ ਦੇ ਵਿੱਚ ਨਵੰਬਰ ਇੱਕ ਨਵੰਬਰ ਤੋਂ ਤਿੰਨ ਨਵੰਬਰ ਤੱਕ ਸਰੇਆਮ ਜਿਹੜਾ ਕਤਲੇਆਮ ਹੁੰਦਾ ਰਿਹਾ, ਗਲਾਂ ਵਿੱਚ ਟਾਇਰ ਪਾ ਕੇ ਜਿਹੜਾ ਸਿੱਖਾਂ ਨੂੰ ਸਾੜਿਆ ਗਿਆ। ਤੇ ਉਸ ਤੋਂ ਬਾਅਦ ਇੱਕ ਸ਼ਰਮਨਾਕ ਗੱਲ ਇਹ ਆ, ਅੱਜ ਤੱਕ ਕਦੇ ਦੇਸ਼ ਦੇ ਵਿੱਚ ਵਿਧਵਾ ਕਲੋਨੀ ਨਹੀਂ ਤੁਸੀਂ ਦੇਖੀ ਹੋਣੀ, ਪਰ ਇਹ ਭਾਰਤ ਦੇ ਵਿੱਚ ਦਿੱਲੀ ਦੇ ਵਿੱਚ ਜਿਹੜੀ ਇੱਕ ਵਿਧਵਾ ਕਲੋਨੀ ਬਣੀ ਹੋਈ ਆ। ਵਿਧਵਾ ਕਲੋਨੀ ਕਿਉਂ ਬਣੀ ਆ? ਕਿਉਂਕਿ ਉਹਨਾਂ ਦੇ ਘਰਾਂ ਵਾਲ ਪਤੀਆਂ ਨੂੰ ਜਿਹੜਾ ਕਿ ਸ਼ਨਾਖਤ ਕਰ ਕਰਕੇ ਜਿਹੜਾ ਹਕੂਮਤ ਨੇ ਉਸ ਟਾਈਮ ਦੀ ਜਿਹੜਾ ਕਿ ਪ੍ਰਧਾਨ ਮੰਤਰੀ ਸੀ ਰਾਜੀਵ ਗਾਂਧੀ, ਉਹਨੇ ਜਿਹੜਾ ਕਤਲੇਆਮ ਕਰਵਾਇਆ ਤੇ ਕੀਤਾ। ਹੁਣ ਇਸ ਵੀਡੀਓ ਦੇ ਵਿੱਚ ਇਹ ਸਾਰਾ ਕੁਝ ਦਿਲਜੀਤ ਦੋਸਾਂਝ ਵੱਲੋਂ ਜਿਹੜਾ ਦਿਖਾਇਆ ਗਿਆ, ਪਰ ਜਦੋਂ ਹੁਣ ਬਾਹਰਲੇ ਦੇਸ਼ਾਂ ਦੇ ਵਿੱਚ ਇਹ ਸੱਤ ਫਰਵਰੀ ਨੂੰ ਰਿਲੀਜ਼ ਹੋਵੇਗੀ ਦਿਲਜੀਤ ਦੋਸਾਂਝ ਦੀ ਮੂਵੀ ਜਿਹੜੀ ਪੰਜਾਬ ਪਚਾਨਵੇਂ ਆ, ਪਰ ਹੁਣ ਤੁਸੀਂ ਇਹ ਦੱਸੋ, ਪਹਿਲਾਂ ਬਿਆਸੀ ਕੱਟ ਲੱਗਦੇ ਆ, ਫਿਰ ਇੱਕ ਸੌ ਵੀਹ ਦੇ ਕਰੀਬ ਕੱਟ ਲੱਗ ਗਏ ਫਿਲਮ ਦੇ ਵਿੱਚ, ਜਿਸ ਨੇ ਐਡੇ ਵੱਡੇ ਪੱਧਰ ਤੇ ਕਰੋੜਾਂ ਅਰਬਾਂ ਰੁਪਈਆ ਲਾ ਕੇ ਫਿਲਮ ਬਣਾਈ ਹੋਵੇ, ਜਿਹਦੀ ਮਿਹਨਤ ਕੱਲੇ ਕੱਲੇ ਚੀਜ਼ ਤੇ ਜਿਹੜਾ ਕਿ ਉਹਨੇ ਸਟਰਗਲ ਕੀਤੀ ਹੋਵੇ ਤੇ ਉਹ ਕੱਢ ਕੇ ਲਿਆਇਆ ਹੋਵੇ ਸਾਰਾ ਡਾਟਾ ਕਿ ਇਹਦੇ ਪਿੱਛੇ ਕਿਹਦਾ ਹੱਥ ਸੀ, ਕੌਣ ਕੌਣ ਪੁਲਿਸ ਅਫਸਰ ਸੀ ਤੇ ਕਿਵੇਂ ਭਾਈ ਜਸਵੰਤ ਸਿੰਘ ਖਾਲੜੇ ਦਾ ਕੀ ਜੀਵਨ ਸੀ, ਕੀ ਉਹ ਕਰਦਾ ਸੀ, ਤੇ ਇੱਕ ਮਨੁੱਖੀ ਅਧਿਕਾਰਾਂ ਦਾ ਜਿਹੜਾ ਕਿ ਕਤਲੇਆਮ ਕੀਤਾ ਗਿਆ ਤੇ ਜਿਹੜਾ ਕਿ ਭਾਈ ਜਸਵੰਤ ਸਿੰਘ ਖਾਲੜੇ ਦੀ ਲਾਸ਼ ਅਜੇ ਤੱਕ ਨਹੀਂ ਮਿਲੀ ਤੇ ਉਹਨਾਂ ਨੂੰ ਵੀ ਜਿਹੜਾ ਕਿ ਇਹ ਸਜ਼ਾ ਦਿੱਤੀ ਗਈ ਕਿ ਪੱਚੀ ਹਜ਼ਾਰ ਲਾਸ਼ਾਂ ਦੀ ਤੂੰ ਸ਼ਨਾਖਤ ਕਿਉਂ ਕੀਤੀ। ਇਸ ਕਰਕੇ ਭਾਈ ਜਸਵੰਤ ਸਿੰਘ ਖਾਲੜੇ ਨੂੰ ਘਰੋਂ ਚੱਕ ਕੇ ਜਿਹੜਾ ਅਗਵਾ ਕਰਕੇ ਉਹਨਾਂ ਨੂੰ ਵੀ ਜਿਹੜਾ ਮਾਰ ਦਿੱਤਾ ਗਿਆ।
ਇਹ ਸਾਰੇ ਦੇ ਆਧਾਰ ਤੇ ਇੱਕ ਦਿਲਜੀਤ ਦੋਸਾਂਝ ਵੱਲੋਂ ਪੂਰੀ ਫਿਲਮ ਬਣਾਈ ਗਈ ਤਾਂ ਕਿ ਆਉਣ ਵਾਲੀਆਂ ਸਾਡੀਆਂ ਜਿਹੜੀਆਂ ਪੀੜ੍ਹੀਆਂ ਨੇ ਉਹਨਾਂ ਨੂੰ ਦਿਖਾਇਆ ਜਾਵੇ, ਕਿਉਂਕਿ ਸਾਡੇ ਨਾਲ ਜੋ ਧੱਕੇਸ਼ਾਹੀਆਂ ਹੋਈਆਂ ਨੇ ਸਿੱਖਾਂ ਦੇ ਨਾਲ, ਉਹ ਪੰਜਾਬ ਦੀ ਨੌਜਵਾਨੀ ਨੂੰ, ਇਸ ਦੇਸ਼ ਦੇ ਨੌਜਵਾਨਾਂ ਨੂੰ ਵਿਖਾਇਆ ਜਾਵੇ ਕਿ ਪੰਜਾਬ ਦੇ ਵਿੱਚ ਭਾਈ ਆਹ ਆਹ ਹਾਲਾਤ ਰਹੇ ਨੇ। ਇਹਨਾਂ ਇਹਨਾਂ ਹਾਲਾਤਾਂ ਕਰਕੇ ਜਿਹੜੇ ਸਾਡੇ ਨੌਜਵਾਨ ਬਿਨਾਂ ਕਿਸੇ ਗੱਲ ਤੋਂ ਘਰਾਂ ਦੇ ਵਿੱਚੋਂ ਚੁੱਕ ਚੁੱਕ ਕੇ ਮਾਰੇ ਨੇ ਸਰਕਾਰ ਨੇ। ਤੇ ਇਸ ਦੀ ਜਿਹੜੀ ਇਹ ਗੱਲ ਗਵਾਹੀ ਭਰਦੀ ਹੈ ਫਿਲਮ ਆ, ਤੇ ਇਹਦਾ ਪੂਰਾ ਸੱਚ ਜਿਹੜਾ ਕਿ ਦਿਲਜੀਤ ਦੋਸਾਂਝ ਵੱਲੋਂ ਦਿਖਾਇਆ ਗਿਆ। ਤੇ ਇਹ ਜਿਹੜਾ ਆਪਾਂ ਕਹਿ ਦਈਏ ਜਿੱਥੇ ਕਿ ਕੇਂਦਰ ਤੇ ਕੇਂਦਰ ਦੀ ਏਜੰਸੀਆਂ ਵੱਲੋਂ ਇਹ ਉਹਨਾਂ ਨੂੰ ਚੰਗਾ ਨਹੀਂ ਲੱਗਿਆ ਕਿ ਜਿਹੜਾ ਸੱਚ ਆ ਉਹ ਲੋਕਾਂ ਤੱਕ ਕਿਉਂ ਵਿਖਾਇਆ ਜਾਵੇ। ਇਹ ਸੱਚ ਜਿਹੜਾ ਹੈਗਾ ਸਿੱਖਾਂ ਦਾ ਜਿਹੜਾ ਕਤਲੇਆਮ ਸਰਕਾਰਾਂ ਉਹ ਅੱਜ ਵੀ ਕਰਦੀਆਂ ਨੇ, ਉਸ ਟਾਈਮ ਤੇ ਵੀ ਜਿਹੜਾ ਰੱਜ ਕੇ ਕੀਤਾ ਗਿਆ। ਤੇ ਇਹਦੇ ਵਿੱਚ ਇੱਕ ਤੁਹਾਨੂੰ ਇੱਕ ਹੋਰ ਦੱਸਦਾ, ਜਿੱਥੇ ਕੇਂਦਰ ਤੇ ਕੇਂਦਰ ਦੀਆਂ ਏਜੰਸੀਆਂ ਨੇ ਇਹਦੇ ਸੈਂਸਰ ਬੋਰਡ ਦੇ ਨਾਲ ਮਿਲ ਕੇ ਸਾਰਾ ਕੰਮ ਕਰ ਰਹੀਆਂ ਨੇ, ਇਹਦੇ ਵਿੱਚ ਇੱਕ ਹੋਰ ਆ, ਇੱਕ ਡੀਪ ਸਟੇਟ ਹੁੰਦੀ ਆ। ਕੋਈ ਵੀ ਜਿਹੜੀ ਸਰਕਾਰ ਹੋਵੇ ਉਹ ਉਹਦੀ ਪਾਲਿਸੀ ਦੇ ਮੁਤਾਬਕ ਚੱਲਦੀ ਆ, ਉਹਦੀ ਪਾਲਿਸੀ ਮੁਤਾਬਕ ਹੀ ਕੰਮ ਕਰਦੀ ਆ ਜਿਵੇਂ ਉਹ ਕਹਿੰਦੀ ਆ। ਹੁਣ ਇਸ ਕਰਕੇ ਕੇਂਦਰ ਦੀ ਏਜੰਸੀਆਂ ਨੂੰ ਇਹ ਲੱਗਿਆ ਕਿ ਜੇਕਰ ਇਹ ਫਿਲਮ ਰਿਲੀਜ਼ ਹੋ ਗਈ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ, ਤਾਂ ਇਹ ਲੋਕਾਂ ਨੂੰ ਜਿਹੜਾ ਕਿ ਸੱਚ ਆ ਜਿਹੜਾ ਉਹ ਲੋਕਾਂ ਦੇ ਸਾਹਮਣੇ ਆ ਜਾਊਗਾ ਤੇ ਸਰਕਾਰਾਂ ਦੇ ਖਿਲਾਫ ਜਿਹੜਾ ਕਿ ਰੋਸਾ ਵਧੂਗਾ ਕਿ ਭਾਈ ਸਾਡੇ ਜਿਹੜੇ ਨੌਜਵਾਨ ਨੇ, ਧੀਆਂ ਪੁੱਤਰ ਨੇ, ਬੱਚੇ ਨੇ, ਜਿਹੜੇ ਸਾਡੀਆਂ ਬੁੱਢੀਆਂ ਮਾਵਾਂ ਬਜ਼ੁਰਗਾਂ ਤੱਕ, ਉਹਨਾਂ ਨੂੰ ਵੀ ਜਿਹੜਾ ਕਿ ਬਿਨਾਂ ਕਸੂਰਾਂ ਤੋਂ ਘਰਾਂ ਦੇ ਵਿੱਚੋਂ ਕਿਉਂ ਚੱਕ ਚੱਕ ਕੇ ਲਵਾਰਸ ਲਾਸ਼ਾਂ ਕਹਿ ਕੇ ਜਿਹੜਾ ਮਾਰਿਆ ਗਿਆ ਤੇ ਹਾਲੇ ਤੱਕ ਉਹਨਾਂ ਦੀਆਂ ਲਾਸ਼ਾਂ ਵੀ ਨਹੀਂ ਦਿੱਤੀਆਂ। ਦੇਖੋ ਇਸ ਗੱਲ ਨੂੰ ਬੱਤੀ ਤੇਤੀ ਸਾਲ ਹੋ ਗਏ ਤੇ ਕਈ ਪੁਲਿਸ ਅਫਸਰਾਂ ਨੂੰ ਜਿਹੜੀਆਂ ਅਜੇ ਵੀ ਸਜ਼ਾਵਾਂ ਹੋ ਰਹੀਆਂ ਨੇ ਕਿ ਉਹਨਾਂ ਨੇ ਝੂਠੇ ਪੁਲਿਸ ਮੁਕਾਬਲੇ ਬਣਾਏ ਨੇ। ਇਹ ਹਾਈ ਕੋਰਟ ਵੱਲੋਂ, ਸੁਪਰੀਮ ਕੋਰਟ ਵੱਲੋਂ ਵੀ ਜਿਹੜੇ ਕਿ ਅਨੇਕਾਂ ਪੁਲਿਸ ਅਫਸਰਾਂ ਨੂੰ ਜਿਹੜੀਆਂ ਉਮਰ ਕੈਦਾਂ ਹੋਈਆਂ ਨੇ, ਜਿਹੜੇ ਕਿ ਜੇਲ੍ਹਾਂ ਦੇ ਵਿੱਚ ਜਾ ਰਹੇ ਨੇ ਤੇ ਇਹ ਕੇਸ ਅਜੇ ਚੱਲੀ ਵੀ ਜਾ ਰਹੇ ਨੇ। ਤੇ ਇਸ ਨੂੰ ਸਾਰਿਆਂ ਨੂੰ ਮੁੱਖ ਰੱਖ ਕੇ ਜਿਹੜਾ ਕਿ ਦਿਲਜੀਤ ਦੋਸਾਂਝ ਨੇ ਇੱਕ ਬੜੀ ਇੱਕ ਇਤਿਹਾਸਕ ਫਿਲਮ ਬਣਾਈ ਆ, ਪਰ ਉਹ ਇਤਿਹਾਸਕ ਫਿਲਮ ਤਾਂ ਬਣ ਗਈ, ਪਰ ਜਦੋਂ ਤੁਸੀਂ ਉਹਦੇ ਵਿੱਚ ਇੱਕ ਸੌ ਵੀਹ ਕੱਟ ਲਾ ਦੋਗੇ, ਅੱਸੀ ਕੱਟ ਲਾ ਦੋਗੇ, ਉਹਦੇ ਵਿੱਚ ਫਿਰ ਰਹਿ ਕੀ ਗਿਆ? ਉਹ ਤਾਂ ਇੱਕ ਆਮ ਆਪਾਂ ਕਹਿ ਦਈਏ ਕਿ ਇੱਕ ਪੁਤਲੇ ਵਾਂਗ ਰਹਿ ਗਈ ਤੇ ਉਹਦੀ ਜਾਨ ਤਾਂ ਤੁਸੀਂ ਸਾਰੀ ਕੱਢ ਲਈ। ਇਸ ਕਰਕੇ ਦਿਲਜੀਤ ਦੋਸਾਂਝ ਨੇ ਇਹ ਫੈਸਲਾ ਕੀਤਾ ਕਿ ਜਿਹੜੀ ਭਾਰਤ ਦੇ ਵਿੱਚ ਤਾਂ ਚਲੋ ਉਹਨਾਂ ਦੀ ਬੈਨ ਕਰ ਦਿੱਤੀ ਹੈ ਇਹ ਵੀਡੀਓ, ਤੇ ਉਹਨਾਂ ਨੇ ਇਹ ਮੂਵੀ ਜਿਹੜੀ ਕਿ ਦੇਸ਼ਾਂ ਦੇ ਵਿੱਚ ਜਿਹੜੀ ਪ੍ਰਦੇਸ਼ਾਂ ਵਿੱਚ ਚਲਾਉਣ ਦਾ ਜਿਹੜਾ ਯਤਨ ਕੀਤਾ, ਕਿਉਂਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਸਾਡੇ ਜਿਹੜੇ ਪੰਜਾਬੀ ਆ ਨੌਜਵਾਨ ਆ ਸਭ ਤੋਂ ਵੱਧ ਬੈਠੇ ਨੇ, ਤਾਂ ਕਿ ਉਹ ਦੇਸ਼ਾਂ ਵਿਦੇਸ਼ਾਂ ਤੋਂ ਹੁੰਦੀ ਹੁੰਦੀ ਆਉਂਦੀ ਹੋਈ ਜਿਹੜੀ ਕਿ ਇਹ ਆਪਣੇ ਦੇਸ਼ ਦੇ ਵਿੱਚ ਵੀ ਜਿਹੜੀ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਵੀ ਜਿਹੜੀ ਆ ਜਾਊਗੀ, ਜਿਹੜਾ ਕਿ ਲੋਕ ਉਸ ਟਾਈਮ ਦੇ ਜਿਹੜੇ ਕਿ ਆਪਾਂ ਕਹਿ ਦਈਏ ਕਿ ਗੁੰਡਾਗਰਦੀ ਜਿਨ੍ਹਾਂ ਨੇ ਕੀਤੀ ਹੈ, ਨੰਗਾ ਨਾਚ ਜਿਨ੍ਹਾਂ ਨੇ ਕੀਤਾ ਗਾ, ਉਹਨਾਂ ਦੀ ਅਸਲੀਅਤ ਸਾਹਮਣੇ ਜਿਹੜੀ ਆਵੇਗੀ। ਪਰ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਜਿਹੜਾ ਸੱਚ ਆ ਉਹ ਲੋਕਾਂ ਦੇ ਸਾਹਮਣੇ ਦਿਖਾਇਆ ਜਾਵੇ। ਹੁਣ ਦੂਸਰੇ ਪਾਸੇ ਆਪਾਂ ਲਾ ਲਓ ਕੰਗਣਾ ਰਣੌਤ ਦੀ ਮੂਵੀ ਆ ਐਮਰਜੈਂਸੀ। ਜੇਕਰ ਉਹ ਮੂਵੀ ਐਮਰਜੈਂਸੀ ਤੇ ਬਣੀ ਹੁੰਦੀ ਸਿਰਫ ਤੇ ਸਿਰਫ ਦਿਖਾਉਣਾ ਸੱਚ ਹੁੰਦਾ ਉਹਦੇ ਵਿੱਚ, ਤਾਂ ਉਹਦਾ ਵਿਰੋਧ ਨਹੀਂ ਹੋਣਾ ਸੀ। ਪਰ ਉਹਨੂੰ ਪਹਿਲਾਂ ਕੱਟ ਲੱਗੇ ਉਹਦੇ ਵਿੱਚ, ਉਹਨੇ ਹਾਈ ਕੋਰਟ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ ਕੇਸ ਕੀਤਾ ਤੇ ਉਹ ਬਿਨਾਂ ਕੱਟਾਂ ਤੋਂ ਜਿਹੜੀ ਇਸ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਰਿਲੀਜ਼ ਕਰ ਦਿੱਤੀ ਆ। ਬੇਸ਼ੱਕ ਸਿੱਖ ਜਥੇਬੰਦੀਆਂ ਨੇ, ਸ਼੍ਰੋਮਣੀ ਕਮੇਟੀ ਨੇ ਇਹਦਾ ਰੱਜ ਕੇ ਜਿਹੜਾ ਵਿਰੋਧ ਕੀਤਾ, ਕਿਉਂਕਿ ਇਹਦੇ ਵਿੱਚ ਜਿਹੜੇ ਕਿਰਦਾਰ ਨੇ ਜਿਹੜੇ ਉਸ ਟਾਈਮ ਦੇ ਸਿੱਖ ਯੋਧੇ ਹੋਏ ਨੇ, ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਜਿਹੜਾ ਅਕਸ ਨੂੰ ਵਿਗਾੜ ਕੇ ਜਿਹੜਾ ਤੋੜ ਮਰੋੜ ਕੇ ਜਿਹੜਾ ਕੰਗਣਾ ਰਣੌਤ ਨੇ ਜਿਹੜਾ ਪੇਸ਼ ਕੀਤਾ। ਜਾਂ ਤਾਂ ਕੰਗਣਾ ਰਣੌਤ ਨੇ ਜੇ ਵੀਡੀਓ ਪੂਰੀ ਬਣਾਉਣੀ ਸੀ ਫਿਲਮ, ਤਾਂ ਉਹ ਉੱਨੀ ਸੌ ਚੁਰਾਸੀ ਤੋਂ ਲੈ ਕੇ ਜਿਹੜੀ ਬਣਾਉਂਦੀ ਕਿ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਤੇ ਕਿੰਨੇ ਦਿਨ ਇਹ ਹਮਲਾ ਚੱਲਦਾ ਰਿਹਾ ਤੇ ਕਿੰਨੇ ਸਿੱਖ ਸ਼ਰਧਾਲੂ ਜਿਹੜੇ ਕਿ ਬੇਕਸੂਰ ਮਾਰੇ ਨੇ। ਫਿਰ ਉਹਦਾ ਭਾਈ ਕਤਲ ਹੋਇਆਗਾ, ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ ਨੇ ਕੀਤਾ। ਤੇ ਫਿਰ ਜਿਹੜਾ ਉੱਨੀ ਸੌ ਨਵੰਬਰ ਚੁਰਾਸੀ ਦੇ ਵਿੱਚ ਜਿਹੜਾ ਕਤਲੇਆਮ ਹੁੰਦਾ, ਜਿਹੜਾ ਵਿਧਵਾ ਕਲੋਨੀ ਬਣੀ, ਉਹ ਵੀ ਦਿਖਾਈ ਹੁੰਦੀ। ਇਹ ਸਾਰਾ ਸੱਚ ਨਹੀਂ ਦਿਖਾਇਆ ਗਿਆ ਉਹਦੇ ਫਿਲਮ ਦੇ ਵਿੱਚ ਕੰਗਣਾ ਰਣੌਤ ਵਿੱਚੋਂ, ਕਿਉਂਕਿ ਕੰਗਣਾ ਰਣੌਤ ਪੰਜਾਬੀਆਂ ਤੇ ਸਿੱਖਾਂ ਦੀ ਇੱਕ ਆਪਾਂ ਕਹਿ ਲਈਏ ਕਿ ਬੈਰੀ ਆ, ਦੁਸ਼ਮਣ ਆ। ਉਹਨੂੰ ਹਰ ਇੱਕ ਸਿੱਖ ਦੇ ਵਿੱਚੋਂ ਭਿੰਡਰਾਂ ਵਾਲਾ ਨਜ਼ਰ ਆਉਂਦਾ ਕਿ ਉਹਨੇ ਜਿਹੜਾ ਹਰ ਇੱਕ ਜਿਹੜਾ ਉਹਦਾ ਬੋਲ ਆ ਉਹਦੇ ਵਿੱਚ ਜ਼ਹਿਰ ਭਰਿਆ ਹੁੰਦਾ ਗਾ। ਜਦੋਂ ਵੀ ਬੋਲਦੀ ਆ ਉਹ ਸਿੱਖਾਂ ਦੇ ਖਿਲਾਫ ਬੋਲਦੀ ਆ, ਕਿਸਾਨਾਂ ਦੇ ਖਿਲਾਫ ਬੋਲਦੀ ਆ, ਟਕੇ ਟਕੇ ਦੀਆਂ ਬੀਬੀਆਂ ਦੱਸਦੀ ਆ। ਤੁਸੀਂ ਇਹ ਵੀਡੀਓ ਦੀਆਂ ਜਿਹੜੀਆਂ ਸਾਰੀਆਂ ਸਟੇਟਮੈਂਟਾਂ ਸੁਣੀਆਂ ਹੋਣੀਆਂ ਨੇ। ਹੁਣ ਜਿਹੜੀ ਪੰਜਾਬ ਵਿਰੋਧੀ ਬੰਦਾ ਹੋਵੇ, ਚਾਹੇ ਜਨਾਨੀ ਹੋਵੇ, ਕਲਾਕਾਰ ਹੋਵੇ, ਚਾਹੇ ਉਹ ਆਪਣੇ ਜਿਹੜਾ ਕਿ ਜਿਹੜਾ ਮੂੰਹ ਮਹਾਂਦਰਾ ਹੁੰਦਾ ਗਾ, ਉਹ ਉਹਨੂੰ ਦੇਖੋ ਉਹਦੀ ਬਦਲ ਲੈਂਦਾ ਸਮੇਂ ਸਿਰ। ਜਦੋਂ ਕੋਈ ਸੱਚ ਦਿਖਾਉਣਾ ਹੁੰਦਾ ਉਦੋਂ ਹੋਰ ਆ, ਜਦੋਂ ਕੋਈ ਝੂਠ ਦਿਖਾਉਣਾ ਹੁੰਦਾ ਉਦੋਂ ਕੁਝ ਹੋਰ ਹੁੰਦਾ। ਪਰ ਜਦੋਂ ਐਮਰਜੈਂਸੀ ਫਿਲਮ ਬਣੀ ਆ ਤੇ ਉਦੋਂ ਤਾਂ ਸੰਤ ਬਾਬਾ ਕਰਤਾਰ ਸਿੰਘ ਭਿੰਡਰਾਂ ਵਾਲੇ ਸਨ, ਉਹਨਾਂ ਦਾ ਜਿਹੜਾ ਜ਼ਿਕਰ ਕਰਨਾ ਬਣਦਾ ਸੀ। ਸੰਤ ਬਾਬਾ ਜਰਨੈਲ ਸਿੰਘ ਦਾ ਉਦੋਂ ਦਾ ਲੈਣਾ ਦੇਣਾ ਨਹੀਂ ਸੀ ਵਿੱਚ ਇਹਦੇ। ਇਹ ਬਿਨਾਂ ਗੱਲ ਤੋਂ ਜਿਹੜਾ ਸੰਤ ਬਾਬਾ ਜਰਨੈਲ ਸਿੰਘ ਦੇ ਖਿਲਾਫ ਜਿਹੜੀ ਇਹ ਫਿਲਮ ਬਣਾਈ ਗਈ ਆ, ਤੇ ਇਹਦੇ ਵਿੱਚ ਕਾਂਗਰਸ ਨੇ ਵੀ ਜਿਹੜਾ ਬਾਜਵਾ ਅਤੇ ਕਾਂਗਰਸ ਦੇ ਹੋਰ ਵੱਡੇ ਵੱਡੇ ਨੇਤਿਆਂ ਨੇ ਜਿਹੜਾ ਕਿ ਇਹਦਾ ਵਿਰੋਧ ਕੀਤਾ ਗਾ ਕਿ ਭਾਈ ਜਿਹੜੀ ਇਹ ਇੱਕ ਜਿਹੜੀ ਫਿਲਮ ਆ, ਇਹ ਸਿੱਖਾਂ ਨੂੰ ਚਿੜਾ ਰਹੀ ਆ, ਇਹ ਪੰਜਾਬੀਆਂ ਦੇ ਖਿਲਾਫ ਆ, ਇਹਦੇ ਵਿੱਚ ਜਿਹੜਾ ਕਿ ਇੰਨਾ ਗਾ ਜ਼ਹਿਰ ਘੋਲਿਆ ਗਿਆ ਗਾ ਕਿ ਇਹ ਫਿਲਮ ਇਕੱਲੇ ਪੰਜਾਬ ਵਿੱਚ ਕੀ ਦੇਸ਼ ਸਾਰੇ ਦੇਸ਼ ਭਰ ਦੇ ਵਿੱਚ ਜਿਹੜੀ ਇਹ ਬੈਨ ਹੋਣੀ ਚਾਹੀਦੀ ਆ। ਇਹ ਕਾਂਗਰਸ ਦੇ ਆਗੂਆਂ ਨੇ ਵੀ ਜਿਹੜੀ ਆ ਵੱਡੀਆਂ ਜਿਹੜੀ ਕਿ ਉਹਨਾਂ ਨੇ ਮੁੱਦੇ ਚੁੱਕੇ ਨੇ, ਵਿਰੋਧ ਵੀ ਕੀਤਾ ਗਾ, ਪਰ ਵਿਰੋਧ ਦੇ ਕਰਨ ਦੇ ਬਾਵਜੂਦ ਵੀ ਤੇ ਫਿਰ ਵੀ ਇਹ ਜਿਹੜੀ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਇਹ ਫਿਲਮ ਕੰਗਣਾ ਰਣੌਤ ਦੀ ਰਿਲੀਜ਼ ਹੋ ਜਾਂਦੀ ਆ, ਕਿਉਂਕਿ ਇਹਦੇ ਵਿੱਚ ਸਿੱਖਾਂ ਦਾ ਜਿਹੜਾ ਅਕਸ ਆ ਉਹਨੂੰ ਤੋੜ ਮਰੋੜ ਕੇ ਦਿਖਾਇਆ ਗਿਆ ਗਾ। ਤੇ ਇਸ ਕਰਕੇ ਜਿਹੜਾ ਇਹ ਲੋਕ ਨੇ ਜਾਂ ਦੀਪ ਸਟੇਟ ਆ, ਏਜੰਸੀਆਂ ਨੇ, ਉਹ ਕਹਿੰਦੀਆਂ ਨੇ ਕਿ ਸਿੱਖਾਂ ਦਾ ਜਿਹੜਾ ਅਕਸ ਆ ਉਹਨਾਂ ਨੂੰ ਬੁਰਾ ਤਰ੍ਹਾਂ ਦਿਖਾਓਗੇ ਤਾਂ ਤੁਹਾਨੂੰ ਭਾਈ ਰੁਤਬੇ ਵੀ ਮਿਲਣਗੇ, ਪੁਰਸਕਾਰ ਵੀ ਮਿਲਣਗੇ ਤੇ ਤੁਹਾਡੀਆਂ ਫਿਲਮਾਂ ਵੀ ਰਿਲੀਜ਼ ਹੋਣਗੀਆਂ। ਜੇਕਰ ਤੁਸੀਂ ਦਿਖਾਓਗੇ ਸੱਚ, ਜਿਸ ਤਰ੍ਹਾਂ ਦਿਲਜੀਤ ਦੋਸਾਂਝ ਦੀ ਫਿਲਮ ਵੱਲੋਂ ਸੱਚ ਦਿਖਾਇਆ ਗਿਆ, ਤਾਂ ਫਿਰ ਉਹ ਫਿਲਮਾਂ ਨਹੀਂ ਚੱਲਣਗੀਆਂ। ਫਿਰ ਕਹਿੰਦੇ ਆ ਕਿ ਦੇਸ਼ ਦੇ ਵਿੱਚ ਲੋਕਤੰਤਰ ਆ, ਇੱਥੇ ਸੰਵਿਧਾਨ ਆ। ਹੁਣ ਦੱਸੋ ਕਿ ਲੋਕਤੰਤਰ ਕਿੱਥੇ ਗਿਆ? ਕੰਗਣਾ ਰਣੌਤ ਦੀ ਫਿਲਮ ਲਈ ਤਾਂ ਸਾਰਾ ਕੁਝ ਸੰਵਿਧਾਨ ਵੀ ਆ, ਲੋਕਤੰਤਰ ਵੀ ਆ। ਦਿਲਜੀਤ ਦੋਸਾਂਝ ਦੀ ਵੀਡੀਓ ਬਣਦੀ ਆ ਜਾਂ ਕਿਸੇ ਹੋਰ ਦੀ ਬਣਦੀ ਆ, ਉਹਦੇ ਲਈ ਲੋਕਤੰਤਰ ਦਾ ਗਲਾ ਘੁੱਟਿਆ ਜਾਂਦਾ ਗਾ ਤੇ ਸੰਵਿਧਾਨ ਦਾ ਵੀ ਗਲਾ ਘੁੱਟਿਆ ਜਾਂਦਾ ਗਾ। ਜੇਕਰ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਦਿਲਜੀਤ ਦੋਸਾਂਝ ਦੇ ਸ਼ੋਅ ਹੁੰਦੇ ਆ ਤੇ ਉਹਨਾਂ ਨੂੰ ਬੰਦ ਕੀਤਾ ਜਾਂਦਾ ਗਾ, ਉਹਨਾਂ ਨੂੰ ਸਿਕਿਉਰਿਟੀ ਨਹੀਂ ਦਿੱਤੀ ਜਾਂਦੀ। ਜੇਕਰ ਕਿਸੇ ਹੋਰ ਕਲਾ ਲੱਚਰ ਕਲਾਕਾਰ ਦੇ ਹੁੰਦੇ ਆ, ਜਿਹੜਾ ਕਿ ਤਰ੍ਹਾਂ ਤਰ੍ਹਾਂ ਦੀਆਂ ਜਿਹੜੇ ਕਿ ਅਸ਼ਲੀਲ ਗੀਤ ਆ, ਗਾਣੇ, ਸ਼ਰਾਬ, ਤਮਾਕੂ, ਇਹਨਾਂ ਚੀਜ਼ਾਂ ਨੂੰ ਪ੍ਰਮੋਟ ਕਰਦਾ ਹੋਵੇ ਜਿਹੜਾ ਬੰਦਾ, ਉਹਨਾਂ ਦਾ ਸ਼ੋਅ ਚੱਲਦੇ ਨੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ। ਜਿਹੜਾ ਕਿ ਸਿੱਖ ਹਿਤੈਸ਼ੀ ਆ ਜਾਂ ਆਪਾਂ ਇਹ ਕਹਿ ਲਈਏ ਕਿ ਪੰਜਾਬ ਦੀ ਬੰਦਾ ਗੱਲ ਕਰਦਾ ਗਾ, ਤੇ ਉਹਨਾਂ ਦੇ ਲਈ ਕੋਈ ਇੱਥੇ ਜਗ੍ਹਾ ਨਹੀਂ ਭਾਰਤ ਦੇ ਵਿੱਚ। ਇਹ ਜਿਹੜੇ ਅੱਜ ਦੇ ਇਹ ਹਾਲਾਤ ਨੇ ਪੰਜਾਬ ਦੇ ਵਿੱਚ ਜਾਂ ਇਸ ਦੇਸ਼ ਦੇ ਵਿੱਚ, ਇਹ ਹੋ ਕਿਉਂ ਰਹੇ ਨੇ? ਇਹਦੇ ਵਿੱਚ ਵੱਡਾ ਰੀਜਨ ਆ, ਵੱਡਾ ਕਾਰਨ ਆ, ਇਹ ਲੋਕਾਂ ਨੂੰ ਸਮਝਣਾ ਪਵੇਗਾ। ਪਰ ਲੋਕ ਸਾਡੇ ਇਹ ਗੱਲ ਤਹਿ ਤੱਕ ਨਹੀਂ ਜਾਂਦੇ ਕਿ ਉਹਨਾਂ ਨੂੰ ਲੱਗਦਾ ਕਿ ਦਿਲਜੀਤ ਦੋਸਾਂਝ ਨੇ ਵੀਡੀਓ ਕੱਢਤੀ, ਸੈਂਸਰ ਬੋਰਡ ਨੇ ਜੀ ਉਹਨੂੰ ਕੱਟ ਲਾਤਾ ਤੇ ਉਹਨੇ ਰਿਲੀਜ਼ ਨਹੀਂ ਕੀਤੀ। ਇਹਦੇ ਪਿੱਛੇ ਤੁਹਾਨੂੰ ਦੱਸਤਾ ਕਿ ਏਜੰਸੀਆਂ ਖੜੀਆਂ ਨੇ ਕੇਂਦਰ ਸਰਕਾਰ ਦੀਆਂ, ਕੇਂਦਰ ਸਰਕਾਰ ਖੜੀ ਆ, ਪਿੱਛੇ ਆਰ ਐਸ ਐਸ ਖੜੀ ਆ, ਇੱਕ ਦੀਪ ਸਟੇਟ ਖੜੀ ਆ, ਜਿਹੜੀ ਕਿ ਕਹਿੰਦੀ ਆ ਕਿ ਸੱਚ ਸਾਹਮਣੇ ਨਾ ਆ ਸਕੇ, ਕਿਉਂਕਿ ਜੇਕਰ ਸੱਚ ਸਾਹਮਣੇ ਆ ਗਿਆ ਤਾਂ ਲੋਕਾਂ ਨੇ ਭਾਈ ਸਰਕਾਰਾਂ ਦਾ ਵਿਰੋਧ ਕਰਨਾ ਸ਼ੁਰੂ ਕਰ ਦੇਣਾਗਾ ਤੇ ਲੋਕਾਂ ਨੇ ਕਹਿ ਦੇਣਾਗਾ ਕਿ ਭਾਈ ਸਾਡੇ ਨਾਲ ਸਾਨੂੰ ਤਾਂ ਪਤਾ ਹੀ ਨਹੀਂ ਕਿ ਸਾਡੇ ਨਾਲ ਜਿਹੜੇ ਨੌਜਵਾਨਾਂ ਦੇ ਜੰਮੇ ਆ ਜਾਂ ਪੰਦਰਾਂ ਸੋਲਾਂ ਸਾਲ ਤੋਂ ਉੱਪਰ ਆ, ਪਲੱਸ ਉੱਪਰ ਆ, ਵੀਹ ਪੱਚੀ ਸਾਲ ਦੇ ਆ, ਜਿਨ੍ਹਾਂ ਨੂੰ ਹਜੇ ਤੱਕ ਪਤਾ ਨਹੀਂ। ਸਿੱਧੂ ਮੂਸੇਵਾਲੇ ਦਾ ਇੱਕ ਗੀਤ ਆਇਆ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਉਹਨੇ ਬਲਵਿੰਦਰ ਸਿੰਘ ਜਟਾਣੇ ਦਾ ਜਿਹੜਾ ਜ਼ਿਕਰ ਕੀਤਾ ਗੀਤ ਦੇ ਵਿੱਚ।
ਤਾਂ ਨੌਜਵਾਨਾਂ ਨੇ ਬਲਵਿੰਦਰ ਸਿੰਘ ਜਟਾਣੇ ਬਾਰੇ ਸਰਚ ਕਰਨਾ ਸ਼ੁਰੂ ਕਰ ਦਿੱਤਾ ਕਿ ਵੱਡੀ ਪੱਧਰ ਤੇ ਸਰਚ ਹੋਇਆ। ਸਰਚ ਹੋਣ ਤੋਂ ਬਾਅਦ ਫਿਰ ਐਸਜੀਪੀਸੀ ਤੇ ਜਿਹੜਾ ਕਿ ਇੱਕ ਦਬਾਅ ਪਿਆ ਤੇ ਫਿਰ ਉਹਨਾਂ ਨੂੰ ਮਜਬੂਰ ਹੋ ਕੇ ਜਿਹੜੀ ਕਿ ਭਾਈ ਬਲਵਿੰਦਰ ਸਿੰਘ ਜਟਾਣੇ ਦੀ ਜਿਹੜੀ ਉਹ ਆਪਾਂ ਤਸਵੀਰ ਆ, ਉਹ ਅਜਾਇਬ ਘਰ ਦੇ ਵਿੱਚ ਲਾਉਣੀ ਪਈ, ਸੋਭਤ ਕਰਨੀ ਪਈ। ਤੇ ਤੀਹ ਬੱਤੀ ਸਾਲਾਂ ਤੋਂ ਕਿਉਂ ਨਹੀਂ ਕੀਤੀ? ਕਿਉਂਕਿ ਬਲਵਿੰਦਰ ਸਿੰਘ ਜਟਾਣੇ ਨੂੰ ਕੁਝ ਬੁੱਧੀਜੀਵੀ ਜਿਹੜੇ ਲੋਕ ਜਾਣਦੇ ਆ ਤੇ ਉਹ ਸਾਡੇ ਨੌਜਵਾਨ ਉਹ ਸੁਣਨਾ ਪਸੰਦ ਨਹੀਂ ਕਰਦੇ, ਜਾਂ ਜਿਹੜਾ ਕਿ ਕਲਾਕਾਰ ਆ, ਇਹਦੀ ਜ਼ਿਆਦਾ ਤੁਹਾਨੂੰ ਪਤਾ ਕਿ ਫੋਲੋਵਰ ਜ਼ਿਆਦਾ ਹੁੰਦੀ ਆ, ਜਿਹੜੀ ਕਲਾਕਾਰ ਦੀ ਕਹੀ ਹੋਈ ਗੱਲ ਆ ਉਹ ਛੇਤੀ ਜਿਹੜੀ ਨੌਜਵਾਨਾਂ ਦੇ ਅੰਦਰ ਜਿਹੜੀ ਉਹ ਘਰ ਕਰਦੀ ਆ। ਤੁਸੀਂ ਇੱਥੇ ਦਮਾਲ ਲਾ ਲਓ, ਇੱਥੇ ਚਿਮਟੇ ਖੜਕਾ ਲਓ, ਇੱਥੇ ਢੋਲਕੀਆਂ ਖੜਕਾ ਲਓ ਤੇ ਜਾਂ ਇੱਥੇ ਕੋਈ ਹੋਰ ਬੁਲਾਰਾ ਬੋਲ ਪਏ, ਉਹ ਤੁਹਾਡੇ ਨੌਜਵਾਨਾਂ ਤੇ ਉਹ ਅਸਰ ਨਹੀਂ ਕਰਦਾ, ਕਿਉਂਕਿ ਨੌਜਵਾਨ ਉਹ ਸੁਣਨਾ ਨਹੀਂ ਪਸੰਦ ਕਰਦੇ। ਜਿਹੜਾ ਗੱਲ ਦਾ ਇੱਕ ਕਹੀ ਗੱਲ, ਕਲਾਕਾਰ ਵੱਲੋਂ ਕਹੀ ਗੱਲ ਆ ਜਿਹੜੀ, ਉਹ ਨੌਜਵਾਨਾਂ ਦੇ ਅੰਦਰ ਜਿਹੜੀ ਘਰ ਕਰ ਜਾਂਦੀ ਆ। ਇਸ ਕਰਕੇ ਜਿਹੜੀਆਂ ਸਰਕਾਰਾਂ ਨੂੰ ਪਤਾ ਹੈਗਾ ਕਿ ਫੋਲੋਵਰ ਜਿਹੜੀ ਦਿਲਜੀਤ ਦੋਸਾਂਝ ਦੀ ਹੈ ਇਸ ਵੇਲੇ, ਉਹ ਪੂਰੀਆਂ ਪੂਰੀ ਦੁਨੀਆ ਦੇ ਵਿੱਚ ਛਾਇਆ ਹੋਇਆ ਗਾ, ਪਹਿਲੇ ਨੰਬਰ ਤੇ ਆ, ਜਿਹੜਾ ਕਿ ਪੰਜਾਬੀ ਬੋਲੀ ਨੂੰ ਉਤਸ਼ਾਹ ਕਰ ਰਿਹਾ ਗਾ। ਤੇ ਜਿਹੜੀ ਕਿ ਵੱਡੀ ਬਜਟ ਤੇ ਫਿਲਮ ਬਣਾਈ ਆ ਕਿ ਇਹ ਫਿਲਮ ਨੂੰ ਦੇਖ ਕੇ ਜਿਹੜਾ ਕਿ ਸਾਡੇ ਨੌਜਵਾਨ ਜਿਹੜੇ ਹੈਗੇ ਪੰਜਾਬ ਦੇ ਜਾਂ ਬਾਹਰਲੇ ਦੇਸ਼ਾਂ ਦੇ ਜਾਂ ਇਸ ਦੇਸ਼ ਦੇ, ਉਹ ਫਿਰ ਉਸ ਨੂੰ ਸਰਚ ਕਰਨਗੇ ਤੇ ਫਿਰ ਸਾਰਾ ਕੁਝ ਜਿਹੜਾ ਲੋਕਾਂ ਦੇ ਸਾਹਮਣੇ ਲਿਆਉਣਗੇ ਤੇ ਫਿਰ ਉਹ ਕਹਿਣਗੇ ਕਿ ਸਰਕਾਰਾਂ ਨੇ ਸਾਡੇ ਨਾਲ ਇਹ ਧੱਕੇ ਕੀਤੇ ਨੇ। ਤੇ ਇਹ ਫਿਲਮ ਆ ਜਿਹੜੀ ਇਹ ਇੱਕ ਵੱਡੀ ਦਸਤਾਵੇਜ਼ ਬਣੂ, ਇੱਕ ਇਤਿਹਾਸਕ ਫਿਲਮ ਬਣ ਜੂਗੀ ਇੱਕ ਇਹ। ਇਸ ਕਰਕੇ ਇਹੋ ਜਿਹੀਆਂ ਫਿਲਮਾਂ ਜਿਹੜੀਆਂ ਆਉਂਦੀਆਂ ਨੇ, ਜਿਹੜੀਆਂ ਜਿਹੜੀਆਂ ਪੰਜਾਬੀ ਸਿੰਗਰਾਂ ਵੱਲੋਂ ਬਣਾਈਆਂ ਜਾਂਦੀਆਂ ਨੇ, ਧਾਰਮਿਕ ਫਿਲਮਾਂ ਬਣਾਈਆਂ ਜਾਂਦੀਆਂ ਨੇ, ਉਹਨਾਂ ਵਿੱਚੋਂ ਕੱਟ ਲਾਏ ਜਾਂਦੇ ਆ। ਜਾਂ ਕੌਮ ਦੇ ਹੀਰੇ ਫਿਲਮ ਬਣੀ ਸੀ, ਪੱਤਾ ਪੱਤਾ ਸਿੰਘਾਂ ਦਾ ਫਿਲਮ ਬਣੀ ਸੀ ਰਾਜ ਕਾਕੜੇ ਦੀ। ਇਹ ਫਿਲਮਾਂ ਜਾਂ ਤਾਂ ਇਹਨਾਂ ਨੂੰ ਕੱਟਾ ਲਾ ਕੇ ਚਲਾਉਣ ਦਿੱਤਾ ਜਾਊਗਾ, ਜਦੋਂ ਕੱਟ ਹੀ ਲਾਤੇ, ਇੱਕ ਸੌ ਵੀਹ ਕੱਟ ਲਾਤੇ ਫਿਲਮ ਦੇ ਵਿੱਚੋਂ, ਫਿਰ ਰਹਿ ਕੀ ਗਿਆ ਫਿਲਮ ਦੇ ਵਿੱਚ? ਇਸ ਕਰਕੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕਾਂ ਨੂੰ ਜਿਹੜੀ ਜਾਗਰਤੀ ਆ ਚੁੱਕੇ ਆ ਜਾਵੇ ਕਿ ਭਾਈ ਦਿਲਜੀਤ ਦੋਸਾਂਝ ਦੀ ਜਿਹੜੀ ਫਿਲਮ ਆ ਉਹ ਬਿਨਾਂ ਕੱਟਾਂ ਤੋਂ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਰਿਲੀਜ਼ ਹੋਣੀ ਚਾਹੀਦੀ ਆ, ਤਾਂ ਕਿ ਜਿਹੜਾ ਸੱਚ ਆ ਉਹ ਲੋਕਾਂ ਤੱਕ ਜ਼ਰੂਰ ਪਹੁੰਚਣਾ ਚਾਹੀਦਾ ਗਾ। ਇਹ ਸਰਕਾਰਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਕਿ ਜਿਹੜੀ ਵੀ ਕੋਈ ਸੱਚ ਦੇ ਆਧਾਰ ਤੇ ਫਿਲਮ ਬਣਦੀ ਹੈ, ਚਾਹੇ ਉਹ ਕਿਸੇ ਵੱਲੋਂ ਵੀ ਬਣਾਈ ਗਈ ਹੋਵੇ, ਉਹਨੂੰ ਜਿਹੜਾ ਰਿਲੀਜ਼ ਜ਼ਰੂਰ ਕਰਨਾ ਚਾਹੀਦਾ ਗਾ। ਤੇ ਤੁਸੀਂ ਇਸ ਵੀਡੀਓ ਨਾਲ ਨੂੰ ਕਿਵੇਂ ਦੇਖਦੇ ਹੋ ਕਿ ਦਿਲਜੀਤ ਤੇ ਕੰਗਣਾ ਰਣੌਤ ਦੀ ਫਿਲਮ ਨੂੰ ਡਿਫੈਂਸ ਤੁਸੀਂ ਕਿਵੇਂ ਦੇਖਦੇ ਹੋ? ਤੇ ਕੰਗਣਾ ਰਣੌਤ ਉਹ ਆ, ਤੁਹਾਨੂੰ ਦੱਸ ਦਿੱਤਾ ਪਹਿਲਾਂ ਮੈਂ ਕਿ ਜਿਹੜੀ ਸਿੱਖਾਂ ਦੇ ਖਿਲਾਫ ਹਰ ਵਾਰ ਜਿਹੜੀ ਜ਼ਹਿਰ ਉਗਲਦੀ ਆ, ਤੇ ਜਸਵੰਤ ਸਿੰਘ ਖਾਲੜਾ ਵਰਗੇ ਜਿਹੜੇ ਨੌਜਵਾਨ ਨੇ ਜਿਹੜੇ ਕਿ ਮਨੁੱਖੀ ਅਧਿਕਾਰ ਦੇ ਇੱਕ ਇੱਕ ਕੰਮ ਕਰਦੇ ਸੀ, ਉਹਨਾਂ ਵੱਲੋਂ ਜਿਹੜਾ ਹੈ ਸਾਰਾ ਡਾਟਾ ਇਕੱਠਾ ਕੀਤਾ ਗਿਆ। ਉਹਦੇ ਜੀਵਨ ਦੇ ਆਧਾਰ ਤੇ ਫਿਲਮ ਬਣੀ ਆ ਤੇ ਉਹਦਾ ਸਾਰਾ ਕੁਝ ਦਿਖਾਇਆ ਗਿਆ ਤੇ ਉਹ ਭਾਈ ਬੈਨ ਹੋ ਗਈ ਆ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ। ਇਹ ਬਹੁਤ ਦੁਖਦਾਈ ਗੱਲ ਆ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਵੀ ਜ਼ਰੂਰ ਜ਼ਰੂਰ ਲਿਖੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।